ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ, ਮੈਂ ਤੁਹਾਡਾ ਭਰਾ ਛੋਟਾ ਜੀਤਾ Hoshiarpur Poultry farm ਤੋਂ। ਤਾਂ ਅੱਜ ਮੇਰੇ ਕਿਸਾਨ ਵੀਰੋ, ਆਪਾਂ ਗੱਲ ਕਰਨ ਦੀ ਆ ਕਿ ਮੇਰੇ ਕਿਸਾਨ ਵੀਰ ਜੋ ਪੋਲਟਰੀ ਦਾ ਕੰਮ ਕਰਨਾ ਚਾਹੁੰਦੇ ਆ, ਉਹ ਇੱਕ ਪੋਲਟਰੀ ਦਾ ਕੰਮ ਇੱਦਾਂ ਦਾ ਵਾ, ਤੁਸੀਂ ਪੰਜ ਹਜ਼ਾਰ ਤੋਂ ਵੀ ਸ਼ੁਰੂ ਕਰ ਸਕਦੇ ਆ। ਅੱਜ ਅਸੀਂ ਤੁਹਾਨੂੰ ਵੀਰ ਜੀ ਇਹ ਦੱਸਣਾ ਚਾਹੁੰਦੇ ਕਿ ਜੇ ਕੋਈ ਵੀ ਮੇਰਾ ਕਿਸਾਨ ਭਰਾ ਜਾਂ ਕੋਈ ਮੇਰਾ ਉੱਦਾਂ ਵੀ ਵੀਰ ਭਰਾ ਜਿਹੜੇ ਹੋਰ ਕੋਈ ਕੰਮ ਕਰਦੇ ਕਿਸਾਨੀ ਤੋਂ ਇਲਾਵਾ, ਤੁਸੀਂ ਉਹ ਵੀ ਕਿੱਦਾਂ ਕੰਮ ਕਰ ਸਕਦੇ ਆ। ਪੰਜ ਹਜ਼ਾਰ ਰੁਪਏ ਤੋਂ ਸਟਾਰਟ ਕਰ ਸਕਦੇ ਤੁਸੀਂ ਪੋਲਟਰੀ ਦਾ ਕੰਮ। ਇਹ ਵੀਰ ਜੀ ਇੱਦਾਂ ਦਾ ਕੰਮ ਆ ਕਿ ਤੁਸੀਂ ਪੰਜ ਹਜ਼ਾਰ ਵੀ ਤੁਹਾਡੇ ਕੋਲ ਆ ਨਾ, ਤੁਸੀਂ ਪੰਜ ਹਜ਼ਾਰ ਨਾਲ ਕੰਮ ਸ਼ੁਰੂ ਕਰ ਸਕਦੇ ਆ। ਪੰਜ ਹਜ਼ਾਰ ਨਾਲ ਵੀਰ ਜੀ ਕਿੱਦਾਂ ਕਰ ਸਕਦੇ ਆ ਤੁਸੀਂ ਸ਼ੁਰੂ? ਜਿੱਦਾਂ ਕਿ ਸਾਨੂੰ ਹਰੇਕ ਦਾ ਚਲੋ ਆਪਣਾ ਆਪਣਾ ਹੱਚੀ ਦਾ ਰੇਟ ਆ, ਹਨਾ, ਕਿਸੇ ਤੋਂ ਪੱਚੀ ਰੁਪਏ ਦਾ ਬੱਚਾ ਮਿਲ ਜਾਂਦਾ, ਕਿਸੇ ਤੋਂ ਤੀਹ ਦਾ ਮਿਲਦਾ, ਕਿਸੇ ਤੋਂ ਪੈਂਤੀ ਦਾ ਹੀ ਮਿਲਦਾ। ਤਾਂ ਸਾਰਿਆਂ ਦਾ ਆਪਣਾ ਆਪਣਾ ਰੇਟ ਆ, ਹਨਾ। ਚਲੋ ਆਪਾਂ ਕਿਸੇ ਨੂੰ ਹਨਾ ਕੀ ਕਹਿਣਾ, ਕਿਸੇ ਦਾ ਚੰਗਾ ਮਾੜਾ ਬੱਚਾ ਜਾਂ ਨਹੀਂ, ਇਹ ਕਿੱਦਾਂ ਵੀ। ਤਾਂ ਮੇਰੇ ਕਿਸਾਨ ਵੀਰੋ, ਤੁਸੀਂ ਦੇਖੋ, ਜੇ ਕੋਈ ਮੇਰਾ ਕਿਸਾਨ ਵੀਰ ਨਾ ਸੌ ਬੱਚੇ ਤੋਂ ਵੀ ਕੰਮ ਸ਼ੁਰੂ ਕਰਦਾ ਵਾ, ਤਾਂ ਤੁਸੀਂ ਲਾ ਲਓ ਤਿੰਨ ਹਜ਼ਾਰ ਦਾ ਤੁਹਾਡਾ ਬੱਚਾ ਆਉਣਾ ਵੀਰ ਜੀ। ਸੌ ਬੱਚੇ ਤੋਂ ਵੀ ਸ਼ੁਰੂ ਕਰਕੇ ਤੁਸੀਂ ਮੰਨ ਲਾ ਲਓ ਤੁਹਾਡਾ ਤਿੰਨ ਹਜ਼ਾਰ ਤਿੰਨ ਹਜ਼ਾਰ ਦਾ ਬੱਚਾ ਬਣਨਾ ਤੁਹਾਡਾ ਸੌ, ਜੇ ਤੀਹ ਰੁਪਏ ਦਾ ਵੀ ਲਾਉਂਦੇ ਆ ਬੱਚਾ, ਮਤਲਬ ਇੰਨੇ ਕੁ ਤਾਂ ਵੀਰ ਜੀ ਰੇਟ, ਇਹ ਰੇਟ ਤਾਂ ਮਿਲ ਹੀ ਜਾਂਦਾ ਕਿਤੇ ਨਾ ਕਿਤੇ ਤੁਹਾਨੂੰ ਬੱਚਾ ਇਸ ਰੇਟ ਤੇ ਮਿਲ ਹੀ ਜਾਂਦਾ। ਮਤਲਬ ਪੱਚੀ ਤੀਹ ਰੁਪਏ ਦੇ ਵਿੱਚ ਵਿੱਚ ਤੁਹਾਨੂੰ ਬੱਚਾ ਮਿਲਦਾ। ਕਈ ਵਾਰੀ ਜਿੱਦਾਂ ਠੰਡ 'ਚ ਥੋੜ੍ਹਾ ਜਿਹਾ ਵੱਧ ਜਾਂਦਾ ਕਈ ਵਾਰੀ ਰੇਟ, ਜਿੱਦਾਂ ਹੁਣ ਗਰਮੀ ਆ, ਹੁਣ ਗਰਮੀ 'ਚ ਰੇਟ ਘੱਟ ਜਾਂਦਾ ਜ਼ਿਆਦਾ। ਤਾਂ ਤੁਹਾਨੂੰ ਜੇ ਤੀਹ ਦਾ ਵੀ ਮਿਲਦਾ, ਤੁਹਾਡਾ ਤਿੰਨ ਹਜ਼ਾਰ ਦਾ ਬੱਚਾ ਬਣਨਾ ਸੌ ਬੱਚਾ ਕਿਸਾਨ ਵੀਰੋ। ਤਾਂ ਤੁਸੀਂ ਉਹਦੇ 'ਚ ਲਾ ਲਓ, ਤੁਸੀਂ ਉਹਨੂੰ ਜੇ ਤੁਸੀਂ ਸੌ ਬੱਚਾ ਵੀ ਪਾਲਦੇ ਆ, ਉਹਨੂੰ ਆਂਡੇ ਤੱਕ ਆਉਣ ਨੂੰ ਸਾਢੇ ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ, ਤੁਸੀਂ ਜੇ ਦੇਖਭਾਲ ਵਧੀਆ ਕਰਦੇ ਆ। ਜੇ ਤੁਹਾਡੀ ਦੇਖਭਾਲ ਇੱਦਾਂ ਵਾ, ਇੱਦਾਂ ਹੀ ਆ ਥੋੜ੍ਹੀ, ਫੇਰ ਤੁਹਾਡੇ ਬੱਚੇ ਨੇ ਜ਼ਿਆਦਾ ਟਾਈਮ ਲੈ ਜਾਣਾ, ਛੇ ਮਹੀਨੇ ਵੀ ਜਾ ਸਕਦਾ, ਸੱਤ ਮਹੀਨੇ ਵੀ ਜਾ ਸਕਦਾ। ਤਾਂ ਬਾਕੀ ਥੋੜ੍ਹਾ ਜਿਹਾ ਨਾ ਹੈਚਰੀ ਦਾ ਹੀ ਫਰਕ ਪੈ ਜਾਂਦਾ ਕਿਸਾਨ ਵੀਰੋ, ਬੱਚੇ ਦਾ ਫਰਕ ਪੈ ਜਾਂਦਾ। ਜੇ ਅਸੀਂ ਨਾ ਜ਼ਿਆਦਾ ਮਾੜਾ ਬੱਚਾ ਲੈ ਲੈਂਦੇ ਕਿਤੇ, ਹੁਣ ਜਿੱਦਾਂ ਜਿਹੜੇ ਪੱਚੀ ਦਾ ਬੱਚਾ ਵੇਚਦੇ ਨਾ ਵੀਰ ਜੀ, ਉਹ ਕੌਣ ਵੇਚਦਾ ਬੱਚੇ? ਚਲੋ ਮੈਂ ਵਧੀਆ ਵੀ ਵੇਚਦੇ ਬੱਚੇ, ਮੈਂ ਇਹ ਨਹੀਂ ਕਹਿੰਦਾ ਕਿ ਮਾੜੇ ਵੇਚਦੇ ਆ। ਉਹ ਮੇਰੇ ਕਿਸਾਨ ਵੀਰੋ ਵੇਚਦੇ ਆ ਜਿੱਦਾਂ ਕਿ ਮਿਕਸ ਬੱਚਾ ਕੋਈ ਵੇਚੀ ਜਾਂਦਾ, ਕਿਸੇ ਦਾ ਵਜਨ ਜਿੱਦਾਂ ਬੱਚਿਆਂ ਦਾ ਕਿਸੇ ਦਾ ਵਜਨ ਕੋਈ ਪਾਈਆ ਦਾ ਰਹਿ ਜਾਂਦਾ ਮਹੀਨੇ 'ਚ, ਕੋਈ ਚਾਰ ਸੌ ਗ੍ਰਾਮ ਪੰਜ ਸੌ ਗ੍ਰਾਮ ਦਾ ਵੀ ਹੋ ਜਾਂਦਾ। ਮਤਲਬ ਉਹ ਵੀਰ ਜੀ ਕੀ ਹੁੰਦਾ, ਉਹ ਵਧੀਆ ਹੈਚ ਨਹੀਂ, ਉਹ ਬੱਚਾ ਵਧੀਆ ਨਹੀਂ ਹੁੰਦਾ, ਆਂਡਾ ਨਹੀਂ ਸਹੀ ਲਾਇਆ ਹੁੰਦਾ, ਵੈਕਸੀਨ ਨਹੀਂ ਸਹੀ ਹੁੰਦੀ ਉਹਨੂੰ ਬੱਚੇ ਨੂੰ, ਉਹ ਤਾਂ ਬੱਚੇ ਦੀ ਇੱਦਾਂ ਗਰੋਥ ਨੂੰ ਫਰਕ ਪੈਂਦਾ ਵਾ। ਤਾਂ ਚਲੋ ਹਮੇਸ਼ਾ ਜੇ ਤੁਸੀਂ ਬੱਚਾ ਲੈਣਾ ਵੀ ਵਧੀਆ ਹੈਚੋਂ ਲਓ, ਰੁਪਈਆ ਦੋ ਰੁਪਏ ਮਹਿੰਗਾ ਵੀ ਮਿਲ ਜਾਵੇ ਤੁਹਾਨੂੰ, ਕੋਈ ਮਤਲਬ ਹੈ ਤੇ ਨਹੀਂ, ਫਿਰ ਬੰਦੇ ਨੂੰ ਹੁੰਦਾ ਵਿਸ਼ਵਾਸ ਹੁੰਦਾ ਕਿ ਬੱਚਾ ਵਧੀਆ ਵਾ। ਤਾਂ ਤੁਸੀਂ ਲਾ ਲਓ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੁਣ, ਜੇ ਤੁਹਾਡਾ ਪੰਜ ਤਿੰਨ ਹਜ਼ਾਰ ਦਾ ਬੱਚਾ ਤੁਹਾਡਾ ਸੌ ਬੱਚਾ, ਤਾਂ ਤੁਸੀਂ ਫੀਡ ਫੀਡ ਵੀ ਜੇ ਦੇਖੋ, ਜਦੋਂ ਬੱਚਾ ਆਉਂਦਾ ਨਾ, ਸਾਨੂੰ ਉਹਨੂੰ ਫੀਡ ਦੂਜੀ ਹੀ ਪਾਉਣੀ ਪੈਂਦੀ ਆ।
ਇਹ ਇਹ ਕੰਪਨੀ ਦੀ ਫੀਡ, ਤੁਸੀਂ ਕਿਸੇ ਵੀ ਕੰਪਨੀ ਦੀ ਫੀਡ ਪਾ ਸਕਦੇ ਆ ਜਿਹੜੀ ਦੇਸੀ ਨੂੰ ਚੱਲਦੀ ਆ। ਤਾਂ ਤੁਹਾਡੀ ਫੀਡ ਕਿੰਨੇ ਦੀ, ਸਤਾਰਾਂ ਅਠਾਰਾਂ ਸੌ ਦੀ ਫੀਡ ਦਾ ਬੋਰਾ ਆਉਂਦਾ, ਉੱਨੀ ਸੌ ਦਾ ਆਉਂਦਾ ਜਿਹੜੀ ਪਹਿਲਾਂ ਪਾਈ ਦੀ ਸਟਾਰਟਰ ਫੀਡ। ਮਤਲਬ ਕਿਤੇ ਘੱਟ ਰੇਟ ਵੀ ਆ, ਕਿਤੇ ਅਠਾਰਾਂ ਸੌ ਦੀ ਮਿਲ ਜਾਂਦੀ, ਕਿਤੇ ਸਤਾਰਾਂ ਸੌ ਦੀ ਮਿਲ ਜਾਂਦੀ ਆ। ਤਾਂ ਕਦੀ ਵੀ ਬਰੋਇਲਰ ਵਾਲੀ ਫੀਡ ਨਹੀਂ ਪਾਣੀ ਮੇਰੇ ਕਿਸਾਨ ਵੀਰ ਨੇ, ਦੇਸੀ ਦਾ ਕੰਮ ਕਰਨਾ ਨਾ ਅਸੀਂ, ਜੇ ਅਸੀਂ ਖਾਸ ਕਰਕੇ ਆਂਡੇ ਦਾ ਕੰਮ ਕਰਨਾ ਤਾਂ। ਤਾਂ ਤੁਹਾਡਾ ਨਾਲ ਦੋ ਹਜ਼ਾਰ ਦਾ ਬੋਰਾ ਉਹਦਾ ਫੀਡ ਦਾ ਆਉਂਦਾ ਕਿਸਾਨ ਵੀਰੋ। ਤਾਂ ਫੀਡ ਸੋਰੀ ਦੋ ਹਜ਼ਾਰ ਨਹੀਂ, ਅਠਾਰਾਂ ਉੱਨੀ ਸੌ ਦੇ ਵਿੱਚ ਵਿੱਚ, ਬਾਕੀ ਆਪਣਾ ਆਪਣਾ ਰੇਟ ਆ, ਕਈ ਜਗ੍ਹਾ ਦੋ ਹਜ਼ਾਰ ਦਾ ਹੀ ਮਿਲਦਾ ਵਾ। ਤਾਂ ਬਾਕੀ ਮੇਰੇ ਕਿਸਾਨ ਵੀਰੋ ਦੇਖੋ, ਜਦੋਂ ਅਸੀਂ ਇਹਨੂੰ ਜਾਂ ਫ੍ਰੀ ਰੇਂਜ ਰੱਖਦੇ ਹਾਂ ਜਾਂ ਕੁਛ ਰੱਖਦੇ ਹਾਂ ਨਾ, ਇਹਨੂੰ ਪੰਦਰਾਂ ਵੀਹ ਦਿਨ ਦੀ ਫੀਡ ਪਾਣੀ, ਉਸ ਤੋਂ ਬਾਅਦ ਤੁਸੀਂ ਕੁਛ ਵੀ ਪਾ ਸਕਦੇ ਆ, ਦਲੀਆ ਪਾ ਸਕਦੇ ਆ। ਤਾਂ ਜੋ ਘਰ ਦੇ ਵਿੱਚ ਵੇਸਟ ਹੁੰਦਾ, ਰੋਟੀ ਰੂਟੀ ਹੋ ਗਈ, ਸਬਜ਼ੀਆਂ ਹੋ ਗਈਆਂ, ਦਾਲ ਹੋ ਗਈ, ਤਾਂ ਸਾਰਾ ਕੁਛ ਖਾ ਲੈਂਦੇ ਆ। ਕੋਈ ਇੱਦਾਂ ਦਾ ਨਹੀਂ ਹੈਗਾ ਕਿ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਬੱਚੇ ਨੂੰ। ਜੇ ਤੁਸੀਂ ਫ੍ਰੀ ਰੇਂਜ ਰੱਖਦੇ ਵੀਰ ਜੀ, ਇੱਕ ਰੁਪਏ ਦਾ ਵੀ ਤੁਹਾਡਾ ਕੋਈ ਖਰਚਾ ਨਹੀਂ ਹੋਣਾ, ਨਾ ਇਹਨਾਂ ਨੂੰ ਰੁਪਈਏ ਦੀ ਵੀ ਕੋਈ ਬਿਮਾਰੀ ਲੱਗਣੀ ਆ। ਤਾਂ ਇਹ ਤਾਂ ਤੁਸੀਂ ਵੀਰ ਜੀ ਇਹਨੂੰ ਮਤਲਬ ਥੋੜ੍ਹੇ ਚਾਰ ਪੰਜ ਹਜ਼ਾਰ ਤੋਂ ਵੀ ਕੰਮ ਨੂੰ ਸ਼ੁਰੂ ਕਰ ਸਕਦੇ। ਬਾਕੀ ਦੇਖੋ, ਜਦੋਂ ਬੰਦੇ ਦਾ ਕੰਮ ਚੱਲਦਾ ਨਾ, ਫਿਰ ਬੰਦੇ ਨੂੰ ਆਪੇ ਹੀ ਥੋੜ੍ਹੇ ਥੋੜ੍ਹੇ ਪੈਸੇ ਨਾਲ ਆਉਂਦੇ ਰਹਿੰਦੇ ਆ, ਤਾਂ ਬੰਦਾ ਕੰਮ ਵਧਾਉਂਦਾ ਰਹਿੰਦਾ ਹੌਲੀ ਹੌਲੀ। ਤਾਂ ਦੇਖੋ ਆਪਾਂ ਵੀ ਨਾ ਕਿਸੇ ਟਾਈਮ ਕਿਸਾਨ ਵੀਰੋ ਦੇਖੋ ਦੋ ਸੌ ਬੱਚੇ ਤੋਂ ਸ਼ੁਰੂ ਕੀਤਾ ਇਹ ਕੰਮ, ਤਾਂ ਅੱਜ ਚਲੋ ਮਾਲਕ ਦੀ ਇੰਨੀ ਮਿਹਰ ਆ, ਪੱਚੀ ਤੀਹ ਹਜ਼ਾਰ ਬੱਚਾ ਮਹੀਨੇ ਦਾ ਸੇਲ ਕਰਦਾ, ਵਾਧੂ ਵੀ ਹੋ ਜਾਂਦਾ ਕਈ ਵਾਰੀ ਮੇਰਾ। ਤਾਂ ਬਾਕੀ ਮਿਹਨਤ ਕੀਤੀ ਸੀ ਚਲੋ ਨਾ, ਸਾਡਾ ਗੁਰੂ ਮਹਾਰਾਜ ਨੇ ਮਿਹਰ ਕੀਤੀ, ਸਾਡਾ ਕਾਰੋਬਾਰ ਚੱਲ ਪਿਆ ਵਧੀਆ। ਤਾਂ ਬਾਕੀ ਤੁਸੀਂ ਵੀ ਮੇਰੇ ਕਿਸਾਨ ਵੀਰ ਦੇਖੋ, ਇਹ ਸਾਰਿਆਂ ਦੇ ਨਾਲ ਹੀ ਆ ਕੰਮ। ਮੇਰੇ ਭਰਾ ਜਿੰਨਾ ਵੀ ਕੋਈ ਵਿਹਲਾ ਵਾ ਮੇਰਾ ਭਰਾ, ਤੁਸੀਂ ਕੰਮ ਕਰ ਸਕਦੇ ਆ, ਥੋੜ੍ਹੇ ਪੈਸਿਆਂ ਦੇ ਵਿੱਚ ਸ਼ੁਰੂ ਹੋ ਸਕਦਾ ਤੁਹਾਡਾ ਕੰਮ। ਬਾਕੀ ਦੇਖੋ, ਕਿਸੇ ਮੇਰੇ ਭਰਾ ਨੂੰ ਨਾ ਵੀ ਪਤਾ ਲੱਗੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ, ਕਾਲ ਕਰ ਸਕਦੇ, ਜਦੋਂ ਮਰਜ਼ੀ ਸਾਡੇ ਨਾਲ ਤੁਸੀਂ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ ਕਿਸਾਨ ਵੀਰੋ। ਤਾਂ ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਵੀ ਜਿਨ੍ਹਾਂ ਮੇਰੇ ਭਰਾਵਾਂ ਨੇ ਵੀਡੀਓ ਦੇਖੀ, ਤਾਂ ਸਤਿ ਸ੍ਰੀ ਅਕਾਲ। ਤਾਂ ਮੇਰੇ ਕਿਸਾਨ ਵੀਰਾਂ ਨੂੰ ਇੱਕ ਹੋਰ ਰਿਕੁਐਸਟ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੇ ਕਿਸਾਨ ਵੀਰ ਜਿਹੜੇ ਚੈਨਲ ਦੇਖਦੇ ਸਾਡਾ, ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ।